ਵਿਆਹ ਵਾਲੀ ਕੁੜੀ ਚੂੜਾ ਪਾ ਕੇ ਤਿਆਰ ਹੋ ਕੇ ਬੈਠੀ ਸੀ, ਪਰ ਲਾੜਾ ਬਰਾਤ ਲੈ ਕੇ ਆਉਣ ਦੀ ਬਜਾਏ ਫਰਾਰ ਹੋ ਗਿਆ। ਕੁੜੀ ਵਾਲਿਆਂ ਨੇ ਪੈਲਸ ਬੁੱਕ ਕੀਤਾ, ਸਾਰੀਆਂ ਤਿਆਰੀਆਂ ਕੀਤੀਆਂ, ਰਿਸ਼ਤੇਦਾਰ ਵੀ ਪਹੁੰਚੇ, ਪਰ ਲਾੜਾ ਨਾ ਆਇਆ ਅਤੇ ਨਾ ਹੀ ਬਰਾਤ ਆਈ। ਤੇ ਮਾਮਲਾ ਪ੍ਰੇਮ ਸੰਬੰਧਾਂ ਤੋਂ ਬਾਅਦ ਵਿਆਹ ਦਾ ਏ। ਮਾਮਲਾ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦਾ ਏ ਅਤੇ ਮਾਮਲਾ ਪ੍ਰੇਮ ਸੰਬੰਧ ਬਣਾਉਣ ਤੋਂ ਬਾਅਦ ਵਿਆਹ ਕਰਵਾਉਣ ਤੋਂ ਮੁਕਰਨ ਦਾ ਏ, ਜਿੱਥੇ ਇੱਕ ਪ੍ਰੇਮੀ ਤੋਂ ਲਾੜਾ ਬਣਨ ਜਾ ਰਹੇ ਨੌਜਵਾਨ ਨੇ ਆਪਣੀ ਪ੍ਰੇਮਿਕਾ ਨਾਲ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਅਤੇ ਵਿਆਹ ਵਾਲੇ ਦਿਨ ਸਹਿ ਪਰਿਵਾਰ ਰਫੂ ਚੱਕਰ ਹੋ ਗਿਆ।
ਮੇਰਾ ਨਾਮ ਕੋਮਲਪ੍ਰੀਤ ਕੌਰ।
ਕੀ ਗੱਲਬਾਤ ਹੈ ਜਿਹੜੀ ਅੱਜ ਤੁਸੀਂ ਆਏ ਹੋ ਥਾਣੇ?
ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਵੇਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਕਿ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਮਕਬੂਲਪੁਰੇ ਦਾ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ 'ਚ? ਕਿੰਨੀ ਦੇਰ ਤੁਹਾਡੇ ਨਾਲ ਰਿਲੇਸ਼ਨ?
ਸਾਡਾ ਰਿਲੇਸ਼ਨ 1.5 ਸਾਲ ਚੱਲਿਆ।
1.5 ਸਾਲ ਰਿਹਾ ਵਾ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ? ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਹਾਂਜੀ। ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਵਕਤ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ।
ਹਾਂਜੀ।
ਹੁਣ ਤੁਸੀਂ ਥਾਣੇ ਹੋ, ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਤੇ ਕੁੜੀ ਅਤੇ ਮੁੰਡਾ ਕਰੀਬ 1.5 ਸਾਲ ਤੋਂ ਰਿਲੇਸ਼ਨ 'ਚ ਸੀ, ਪਰ ਮੁੰਡਾ ਉਸ ਨੂੰ ਵਿਆਹ ਲਈ ਵਾਰ-ਵਾਰ ਲਾਰੇ ਲਾ ਰਿਹਾ ਸੀ। ਇਸ ਦੌਰਾਨ ਮੁੰਡੇ ਨੂੰ ਮਨਾਇਆ ਗਿਆ ਅਤੇ ਕੁੜੀ ਦਾ ਸ਼ਗਨ ਕੀਤਾ ਗਿਆ ਤੇ ਜਦੋਂ ਵਿਆਹ ਦਾ ਦਿਨ ਆਇਆ ਤਾਂ ਮੁੰਡਾ ਮਨਦੀਪ ਸਿੰਘ ਘਰੋਂ ਭੱਜ ਨਿਕਲਿਆ। ਉਧਰ ਕੁੜੀ ਵਾਲਿਆਂ ਨੇ ਹੁਣ ਲਾੜੇ ਅਤੇ ਉਸ ਦੇ ਪਰਿਵਾਰ ਖਿਲਾਫ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਹੈ।
ਸਾਨੂੰ ਤੇ ਇਹ ਕਹਿੰਦੇ ਜੀ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ 'ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਅੱਛਾ ਜੀ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ?
ਹੁਣ
ਕਿੰਨੇ ਵਜੇ ਪਤਾ ਲੱਗਾ ਜੀ? 12 ਵਜੇ ਪਤਾ ਲੱਗਾ, ਜਦੋਂ ਆਪਾਂ ਤਿਆਰੀਆਂ ਕਰਦੇ ਪਏ, ਅਸੀਂ ਤਾਂ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। 12 ਵਜੇ ਆਣ ਕੇ ਕਹਿ ਦਿੱਤਾ। ਅਸੀਂ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਅਤੇ ਅਸੀਂ ਕੀ ਮੂੰਹ ਦਿਖਾਉਣਾ ਸੀ ਇਹਨਾਂ ਨੂੰ।
ਕਿੰਨੀ ਤਰੀਕ ਦਾ ਵਿਆਹ ਰੱਖਿਆ ਗਿਆ ਸੀਗਾ?
28 ਤਰੀਕ ਕੱਲ੍ਹ ਦਾ ਹੀ ਹੈ ਵਿਆਹ।
ਅੱਛਾ, ਕੱਲ੍ਹ ਦਾ ਵਿਆਹ ਸੀਗਾ।
ਹਾਂਜੀ।
ਤੇ ਹੁਣ ਥਾਣੇ ਆਏ ਹੋ, ਕੀ ਮੰਗ ਕਰਦੇ ਹੋ?
ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਇਹਦੇ 'ਤੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਉਧਰ ਥਾਣਾ ਮਕਬੂਲਪੁਰਾ ਦੇ ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਮਨਦੀਪ ਸਿੰਘ ਨਾਮ ਦੇ ਨੌਜਵਾਨ ਨੇ ਕੁੜੀ ਨਾਲ ਪਹਿਲਾਂ ਸਰੀਰਕ ਸਬੰਧ ਬਣਾਏ, ਵਿਆਹ ਦਾ ਝਾਂਸਾ ਦਿੱਤਾ ਅਤੇ ਫਿਰ ਵਿਆਹ ਵਾਲੇ ਦਿਨ ਫਰਾਰ ਹੋ ਗਿਆ, ਜਿਸ ਖਿਲਾਫ ਉਹਨਾਂ ਨੇ ਕਾਰਵਾਈ ਆਰੰਭ ਦਿੱਤੀ ਹੈ।
ਲੜਕੀ ਦਾ ਇੱਕ ਮਾਮਲਾ ਹੈ ਕਿ ਜਿਹੜਾ ਮੈਰਿਜ ਸੀਗੀ ਤੇ ਇੱਕ ਲੜਕਾ ਜਿਹੜਾ ਕਹਿੰਦੇ ਭੱਜ ਚੁੱਕਿਆ ਤੇ ਉਹਨਾਂ ਦੇ ਜਿਹੜੇ ਕੰਪਲੇਂਟ ਲੈ ਕੇ ਆਏ ਸੀ, ਕੀ ਮਸਲਾ ਕੀ ਆਇਆ ਸਰ ਇਹ ਵਾਲਾ?
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ 'ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ, ਅਤੇ ਮੈਰਿਜ ਦੌਰਾਨ ਹੁਣ ਮੁੰਡਾ ਵਿਆਹ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ। ਅਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਅਤੇ ਲੜਕੀ ਤਾਂ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਅਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ, ਠੀਕ ਹੈ ਸਰ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਅਤੇ ਕੁੜੀ ਦੀ ਏਜ ਵੀ 18 ਤੋਂ ਅਬਵ ਆ, ਦੋਵੇਂ ਮੇਜਰ ਨੇ, ਅਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਜੀ। ਠੀਕ ਹੈ।
ਤਾਂ ਇਸ ਮਾਮਲੇ 'ਚ ਸ਼ਾਇਦ ਹੀ ਕੁਝ ਬੋਲਣ ਨੂੰ ਬਚਿਆ ਹੋਵੇ। ਕੁੜੀ ਮੁੰਡੇ ਨੇ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਏ ਅਤੇ ਹੁਣ ਵਿਆਹ ਵਾਲੇ ਦਿਨ ਮੁੰਡਾ ਫਰਾਰ ਹੋ ਗਿਆ। ਅਜਿਹੇ 'ਚ ਹੁਣ ਪੁਲਿਸ ਆਪਣਾ ਕੰਮ ਕਰੇਗੀ, ਪਰ ਇੱਥੇ ਗਲਤੀ ਕਿਸ ਦੀ ਹੈ, ਇਸ ਬਾਰੇ ਕੁਝ ਵੀ ਕਹਿਣਾ ਠੀਕ ਨਹੀਂ ਜਾਪ ਰਿਹਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.